ਅੱਜ ਭਵਾਨੀਗੜ੍ਹ ਸ੍ਰੀ ਗੁਰੂ ਤੇਗ ਬਹਾਦਰ ਆਈਟੀਆਈ ਵਿਖੇ ਇੱਕ ਵਿਸ਼ੇਸ਼ ਸਮਾਗਮ ਆਯੋਜਿਤ ਕੀਤਾ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਡੀਐਸਪੀ ਰਾਹੁਲ ਕੌਂਸਲ ਨੇ ਸ਼ਿਰਕਤ ਕੀਤੀ। ਉਹਨਾਂ ਵੱਲੋਂ ਰੋਸ਼ਨੀ ਪ੍ਰਜਵਲਿਤ ਕਰਕੇ ਸਮਾਗਮ ਦੀ ਸ਼ੁਰੂਆਤ ਕੀਤੀ ਗਈ। ਇਸ ਦੌਰਾਨ ਡੀਐਸਪੀ ਰਾਹੁਲ ਕੌਂਸਲ ਨੇ ਵਿਦਿਆਰਥਣਾਂ ਨੂੰ ਆਪਣੇ ਭਵਿੱਖ ਦੀ ਨਿਰਮਾਣਸ਼ੀਲ ਦਿਸ਼ਾ ਵੱਲ ਮੋੜਨ ਲਈ ਪ੍ਰੇਰਿਤ ਕੀਤਾ। ਸਮਾਗਮ ਸੰਬੰਧੀ ਜਾਣਕਾਰੀ ਦਿੰਦਿਆਂ ਚੇਅਰਮੈਨ ਗਗਨਦੀਪ ਸ਼ਰਮਾ ਅਤੇ ਚੀਫ ਐਡਵਾਈਜ਼ਰ ਡਾਕਟਰ ਜਗਦੀਪ ਸ਼ਰਮਾ ਨੇ ਦੱਸਿਆ ਕਿ ਸੰਸਥਾ ਵਿੱਚ ਛੇ ਛੇ ਮਹੀਨੇ ਦੇ ਸਿਲਾਈ, ਕਟਾਈ ਅਤੇ ਕੰਪਿਊਟਰ ਕੋਰਸ ਕਰ ਰਹੀਆਂ ਵਿਦਿਆਰਥਣਾਂ ਨੂੰ ਕੋਰਸ ਪੂਰਾ ਹੋਣ ਤੇ ਸਿਲਾਈ ਮਸ਼ੀਨਾਂ ਅਤੇ ਕੰਪਿਊਟਰ ਸਰਟੀਫਿਕੇਟ ਦਿੱਤੇ ਗਏ। ਸਮਾਗਮ ਦੌਰਾਨ ਵਿਦਿਆਰਥਣਾਂ ਵੱਲੋਂ ਭੰਗੜਾ, ਗਿੱਧਾ ਤੇ ਸੰਗੀਤ ਪ੍ਰਸਤੁਤੀਆਂ ਦੇ ਕੇ ਮਾਹੌਲ ਨੂੰ ਰੰਗੀਨ ਬਣਾਇਆ ਗਿਆ। ਇਸ ਮੌਕੇ ਪ੍ਰਿੰਸੀਪਲ ਬਲਵਿੰਦਰ ਸਿੰਘ ਨੇ ਵਿਦਿਆਰਥਣਾਂ ਨੂੰ ਉਹਨਾਂ ਦੇ ਸੁਨਹਿਰੀ ਭਵਿੱਖ ਲਈ ਮਿਹਨਤ ਤੇ ਕਰਨ ਦੀ ਪ੍ਰੇਰਣਾ ਦਿੱਤੀ। ਸਮਾਗਮ ਵਿੱਚ ਸੰਸਥਾ ਦਾ ਪੂਰਾ ਸਟਾਫ ਤੇ ਸੈਂਕੜੇ ਵਿਦਿਆਰਥੀ ਮੌਜੂਦ ਸਨ। ਇਸ ਸਮਾਗਮ ਵਿਦਿਆਰਥਣਾਂ ਦੇ ਮਨੋਬਲ ਨੂੰ ਵਧਾਉਣ ਅਤੇ ਉਹਨਾਂ ਦੀਆਂ ਯੋਗਤਾਵਾਂ ਨੂੰ ਮਜ਼ਬੂਤ ਕਰਨ ਵੱਲ ਇੱਕ ਇਤਿਹਾਸਕ ਕਦਮ ਸਾਬਤ ਹੋਇਆ। ਰਿਪੋਰਟਰ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ।
ਸ਼ੁਰੂ ਕਰਵਾਈ ਹੈ। ਮੈਂ ਸਰ ਕਾਕੜਾ ਮੇਰਾ ਪਿੰਡ ਹੈਗਾ ਤੇ ਸਾਹਮਣੇ ਸਕੂਲ 'ਚ ਮੈਂ ਪੜ੍ਹਿਆ ਹੈਗਾ, ਜਿਹੜਾ ਸਰਕਾਰੀ ਸਕੂਲ ਹੈਗਾ। ਤੇ ਤਕਰੀਬਨ ਇੱਥੋਂ ਮੈਂ ਚਲਿਆ ਗਿਆ ਸੀ ਚੰਡੀਗੜ੍ਹ ਸਟੱਡੀ ਵਾਸਤੇ। ਉਸ ਤੋਂ ਬਾਅਦ ਇੱਥੇ ਬੈਚਲਰ ਸ਼ੁਰੂ ਕੀਤੀ। ਉਸ ਤੋਂ ਬਾਅਦ ਤਕਰੀਬਨ ਦੋ ਹਜ਼ਾਰ ਨੌਂ 'ਚ ਮੈਂ ਇੱਥੋਂ ਕੈਨੇਡਾ ਚਲਿਆ ਗਿਆ ਸੀ, ਵੈਂਕੂਵਰ ਵਿੱਚ ਰਹਿ ਰਹੇ, ਪਰ ਇਸ ਸੰਸਥਾ ਨਾਲ ਜੁੜੇ ਹੋਏ ਹਾਂ। ਇੱਕ ਤਰ੍ਹਾਂ ਦੀਆਂ ਰੂਟਸ ਅਸੀਂ ਇੱਥੇ ਰੱਖੀਆਂ ਹੋਈਆਂ ਨੇ, ਇਹ ਰੂਟਸ ਨੂੰ ਨਾ ਛੱਡੀਏ। ਉਸ ਤੋਂ ਇਲਾਵਾ ਟੈਕਨੀਕਲ ਐਜੂਕੇਸ਼ਨ ਤੋਂ ਇਲਾਵਾ ਜਿਹੜੀਆਂ ਵੀ ਗਵਰਨਮੈਂਟ ਦੀਆਂ ਸਕੀਮਾਂ ਨੇ, ਅਸੀਂ ਉਹ ਕੋਸ਼ਿਸ਼ ਕਰਦੇ ਇੱਥੇ ਲੈ ਕੇ ਆਉਣ ਦੀਆਂ, ਸੋ that ਵੱਧ ਤੋਂ ਵੱਧ ਬੱਚਿਆਂ ਨੂੰ ਬੈਨੀਫਿਟ ਹੋਵੇ। ਇਸ ਤਰ੍ਹਾਂ ਦਾ ਕੋਈ ਸਿਸਟਮ ਨਹੀਂ ਰੱਖਿਆ ਸੀ ਵੀ ਬੱਚਿਆਂ ਨੂੰ ਪੜ੍ਹਾਉਣਾ ਨਹੀਂ ਜਾਂ ਕੁਛ ਨਹੀਂ। ਪ੍ਰੋਪਰ ਟ੍ਰੇਨਿੰਗ, ਉਹਨਾਂ ਨੂੰ ਜਿੰਨਾ ਇਨਫਰਾਸਟ੍ਰਕਚਰ ਚਾਹੀਦਾ, ਸਾਰਾ ਅਵੇਲੇਬਿਲਿਟੀ ਅਸੀਂ ਕਰਵਾ ਕੇ ਰੱਖਦੇ ਹਾਂ। ਮੇਰੇ ਦੋਸਤ ਨੇ ਡਾਕਟਰ ਜੇ ਕੇ ਸ਼ਰਮਾ, ਇਹ ਅ, ਬਲਵਿੰਦਰ ਸਿੰਘ ਜੀ ਸਾਡੇ ਪ੍ਰਿੰਸੀਪਲ ਨੇ। ਇਹਨਾਂ ਦੀ ਮਿਹਨਤ ਦੇ ਸਦਕਾ ਇਹ ਸਾਰਾ ਕੁਝ ਬਹੁਤ ਅੱਛਾ ਚੱਲ ਰਿਹਾ।
ਅ, ਇਸ ਸੰਸਥਾ ਦੇ ਚੇਅਰਮੈਨ ਗਗਨਦੀਪ ਸ਼ਰਮਾ ਜੀ, ਸਾਡੇ ਪ੍ਰਿੰਸੀਪਲ ਬਲਵਿੰਦਰ ਸਿੰਘ ਜੀ, ਮੀਡੀਆ ਔਰ ਪ੍ਰੈਸ ਤੋਂ ਆਏ ਹੋਏ ਸਾਡੇ ਦੋਸਤ, ਪਿਆਰੇ ਬੱਚਿਓ, ਅ, ਬੜੀ ਖੁਸ਼ੀ ਹੈ ਕਿ ਅੱਜ ਤੁਹਾਡਾ ਛੇ ਮਹੀਨੇ ਦਾ ਜਿਹੜਾ ਕੋਰਸ ਹੈ, ਉਹ ਖਤਮ ਕਰਨ ਤੋਂ ਬਾਅਦ ਤੁਹਾਨੂੰ ਅ, ਜਿਹੜੀਆਂ ਸਿਲਾਈ ਮਸ਼ੀਨਾਂ ਔਰ ਜਿਹੜੀ ਸਰਟੀਫਿਕੇਸ਼ਨ ਹੈ, ਉਹ ਦਿੱਤੀ ਜਾ ਰਹੀ ਹੈ। ਔਰ ਅ, ਮੈਂ ਰਾਹੁਲ ਜੀ ਤੁਹਾਡੇ ਧਿਆਨ 'ਚ ਲਿਆਉਣਾ ਨੇ, ਇਹ ਦੋ ਸਾਲ ਤੇ ਇੱਕ ਸਾਲ ਦੀ ਅਵਧੀ ਨੇ।
ਛੇ ਸਾਲ ਪਹਿਲਾਂ ਅਸੀਂ ਇਸ ਬਿਲਡਿੰਗ ਦੀ ਰੈਨੋਵੇਸ਼ਨ ਸ਼ੁਰੂ ਕੀਤੀ ਤੇ ਮੈਂ ਤੇ ਗਗਨ ਜੀ ਇੱਥੇ ਰੈਗੂਲਰਲੀ ਆਉਂਦੇ ਸੀਗੇ। ਸੋ ਇੱਕ ਮਜ਼ਦੂਰ ਨੇ ਗਗਨ ਜੀ ਨੂੰ ਕਿਹਾ ਕਿ ਅ, ਭਾਜੀ, ਸਾਨੂੰ ਪਤਾ ਚੱਲਿਆ ਵੀ ਤੁਸੀਂ ਵੀ ਇੱਥੋਂ ਕਾਕੜੇ ਪਿੰਡ ਦੇ, ਦੋ ਸਾਲ, ਇੱਕ ਇੱਕ ਸਾਲ ਦੀ ਫੀਸ ਨਹੀਂ ਅਫੋਰਡ ਕਰ ਸਕਦੇ। ਸੋ ਇਹਨਾਂ ਦੇ ਮਨ ਨੂੰ ਬੜੀ ਗੱਲ ਲੱਗੀ। ਉਹ ਇਹ ਮੈਨੂੰ ਕਹਿੰਦੇ, "ਜਗਦੀਪ ਜੀ, ਆਪਾਂ ਕੋਈ ਨਾ ਕੋਈ ਐਸੇ ਕੋਰਸ ਸ਼ੁਰੂ ਕਰੀਏ।" ਤੁਹਾਡੇ ਸੈਲਫ ਹੈਲਪ ਗਰੁੱਪ ਬਣਾਉਣ 'ਚ, ਤੁਹਾਨੂੰ ਬੈਂਕ ਤੱਕ ਅਪਰੋਚ ਕਰਾਉਣ ਦੇ ਵਿੱਚ, ਤੁਹਾਨੂੰ ਬੈਂਕ ਤੋਂ ਲੋਨ ਲੈ ਕੇ ਦੇਣ ਦੇ ਵਿੱਚ, ਤੁਹਾਨੂੰ ਉਹਦੇ ਵਿੱਚ ਸੈਟਲ ਕਰਨ ਦੇ ਵਿੱਚ ਵੀ ਸਾਡਾ ਸਹਿਯੋਗ ਜਿਹੜਾ ਉਹ ਪੂਰਾ ਰਹੇਗਾ। ਸੋ ਕੋਸ਼ਿਸ਼ ਜਿਹੜੀ ਹੈ ਉਹ ਤੁਸੀਂ ਕਰਨੀ ਹੈਗੀ ਹੈ, ਸਹਾਇਤਾ ਜਿਹੜੀ ਹੈ ਉਹ ਅਸੀਂ ਤੁਹਾਡੀ ਕਰਨੀ ਹੈ। ਬਾਂਹ ਸਾਡੀ ਤੁਸੀਂ ਫੜਨੀ ਹੈ, ਤੁਹਾਨੂੰ ਫੜ ਕੇ ਅੱਗੇ ਤੱਕ ਲੈ ਕੇ ਜਾਣਾ ਜਿਹੜਾ ਵਾ ਉਹ ਸਾਡਾ ਕੰਮ ਹੈਗਾ।
ਵਿੱਚ ਇੱਕ ਮਾਣਵਾਂ ਪਲ ਹੈ। ਅਸੀਂ ਇੱਥੇ ਸਾਰੇ ਅੱਜ ਅ, ਸਿਲਾਈ ਮਸ਼ੀਨਾਂ ਦੇ ਵੰਡਣ ਦੇ ਸਮਾਰੋਹ ਤੇ ਇਕੱਠੇ ਹੋਏ ਹਾਂ। ਇਹ ਮਸ਼ੀਨਾਂ ਸਿਰਫ ਇੱਕ ਔਜ਼ਾਰ ਨਹੀਂ ਹਨ, ਇਹ ਆਤਮ ਨਿਰਭਰਤਾ ਦੀ ਇੱਕ ਅ, ਨੀਂਹ ਹੈ, ਹੌਸਲੇ ਦੀ ਇੱਕ ਨਵੀਂ ਉਡਾਨ ਹੈ, ਭਵਿੱਖ ਦੀ ਰੋਸ਼ਨੀ ਹਨ। ਅ, ਸਭ ਤੋਂ ਪਹਿਲਾਂ ਮੈਂ ਆਪਣੇ ਮੁੱਖ ਮਹਿਮਾਨ ਡੀਐਸਪੀ ਸ਼੍ਰੀ ਰਾਹੁਲ ਕੌਸ਼ਲ ਜੀ ਦਾ ਤਹਿ ਦਿਲੋਂ ਸਵਾਗਤ ਕਰਦਾ ਹਾਂ। ਡੀਐਸਪੀ ਸ਼੍ਰੀ ਰਾਹੁਲ ਕੌਸ਼ਲ ਜੀ ਸਨ ਆਫ ਲੇਟ ਸ਼੍ਰੀ ਰਘਬੀਰ ਕੌਸ਼ਲ ਜੀ, ਅ, ਪਟਿਆਲਾ ਤੋਂ ਬਿਲੋਂਗ ਕਰਦੇ ਹਨ। ਇਹਨਾਂ ਨੇ ਆਪਣੇ ਕਰੀਅਰ ਦੀ ਸ਼ੁਰੂਆਤ ਅ, ਉੱਨੀ ਸੌ ਨੜਿੰਨਵੇਂ ਦੇ ਵਿੱਚ as a A S C A S I, Assistant Sub Inspector join ਕਰਕੇ ਸ਼ੁਰੂਆਤ ਕੀਤੀ ਸੀ। ਅ, ਮੌਜੂਦਾ ਸਮੇਂ ਵਿੱਚ ਇਹ ਡੀਐਸਪੀ ਭਵਾਨੀਗੜ੍ਹ ਵਜੋਂ ਸੇਵਾਵਾਂ ਨਿਭਾ ਰਹੇ ਹਨ। ਡੀਐਸਪੀ ਹੋਣ ਦੇ ਨਾਲ ਨਾਲ ਕੌਸ਼ਲ ਸਾਹਿਬ ਇੱਕ ਬਹੁਤ ਚੰਗੇ ਪਲੇਅਰ ਵੀ ਰਹੇ ਹਨ ਤੇ ਇਹਨਾਂ ਨੇ ਜਿਮਨਾਸਟਿਕ ਖੇਡ ਦੇ ਵਿੱਚ ਇੰਟਰਨੈਸ਼ਨਲ ਲੈਵਲ ਦਾ ਗੋਲਡ ਮੈਡਲਿਸਟ ਵੀ ਹਾਸਲ ਕੀਤਾ ਹੈ।
कि हार की जीत को एक दुआ मिल गई, तख्त मौसम में जैसे ठंडी हवा मिल गई। आप आए तो श्रीमान, कुछ यूं लगा जैसे हमारी जख्मों को दवा मिल गई, जैसे हमारे जख्मों को दवा मिल गई।
ਧੰਨਵਾਦ ਕਰਦਾ ਗਗਨ ਸ਼ਰਮਾ ਜੀ ਦਾ, ਸਾਡੇ ਐਡਵਾਈਜ਼ਰ ਸਾਹਿਬ ਦਾ ਤੇ ਪ੍ਰਿੰਸੀਪਲ ਸਾਹਿਬ ਦਾ ਕਿ ਉਹਨਾਂ ਨੇ ਮੈਨੂੰ ਮੌਕਾ ਦਿੱਤਾ ਕਿ ਮੈਂ ਤੁਹਾਡੇ ਰੂਬਰੂ ਹੋ ਸਕਿਆ। ਮੈਂ ਜ਼ਿਆਦਾ ਤਾਂ ਨਹੀਂ ਤੁਹਾਡੇ ਨਾਲ ਗੱਲਾਂ ਕਰਾਂਗਾ, ਸਿਰਫ ਇੱਕ ਗੱਲ ਮੈਂ ਤੁਹਾਡੀ ਜਿਹੜੀਆਂ ਲੜਕੀਆਂ ਬੈਠੀਆਂ ਨੇ, ਤੁਹਾਨੂੰ ਇੱਕ ਗੱਲ ਜ਼ਰੂਰ ਕਹੂੰਗਾ ਕਿ ਜ਼ਿੰਦਗੀ 'ਚ ਤੁਸੀਂ ਹਮੇਸ਼ਾ ਸੈਲਫ ਇੰਡੀਪੈਂਡੈਂਟ ਰਹਿਣਾ। ਮੈਂ ਬਹੁਤ ਸਾਰੇ ਕੇਸਾਂ 'ਚ ਦੇਖਿਆ, ਬਹੁਤ ਮੈਟਰੀਮੋਨੀਅਲ ਡਿਸਪਿਊਟਸ, ਜਿਵੇਂ ਵਿਆਹ ਹੁੰਦਾ, ਉਸ ਤੋਂ ਬਾਅਦ ਝਗੜੇ ਹੋ ਜਾਂਦੇ ਆ, ਤਾਂ ਸਭ ਤੋਂ ਬਾਅਦ ਜਿਹੜਾ ਲਾਸ ਹੁੰਦਾ ਹੈ, ਉਹ ਕੁੜੀ ਨੂੰ ਇਹੀ ਹੁੰਦਾ ਹੈ ਕਿ ਉਹ ਇੰਡੀਪੈਂਡੈਂਟ ਨਹੀਂ ਹੁੰਦੀ। ਅਸੀਂ ਹਮੇਸ਼ਾ ਸਾਡੇ ਘਰ ਦੇ ਕੀ ਕਹਿੰਦੇ, ਮੁੰਡਾ ਨੌਕਰੀ ਲੱਗ ਜੂਗਾ, ਫਿਰ ਉਹਦਾ ਵਿਆਹ ਕਰਾਂਗੇ, ਠੀਕ ਹੈ। ਪਰ ਆਪਾਂ ਨੇ ਇਹ ਨਹੀਂ ਕਰਨਾ, ਹਰ ਕੁੜੀ ਨੂੰ ਇੰਡੀਪੈਂਡੈਂਟ ਹੋਣਾ ਚਾਹੀਦਾ ਹੈ। ਜਿਵੇਂ ਹੁਣ ਤੁਸੀਂ ਸਿਲਾਈ ਦਾ ਕੰਮ ਸਿੱਖਿਆ, ਕੰਪਿਊਟਰ ਦਾ ਕੰਮ ਸਿੱਖਿਆ, ਤੁਹਾਡੇ 'ਚ ਜਜ਼ਬਾ ਹੋਣਾ ਚਾਹੀਦਾ। ਕੋਈ ਮੁੰਡਾ ਕੋਈ ਅਲੱਗ ਨਹੀਂ ਚੀਜ਼ ਬਣ ਕੇ ਆ ਜਾਂਦਾ। ਕੁੜੀਆਂ ਹੀ ਇਕੁਅਲ ਕਿ ਮੈਕਨਾਈਜ਼ ਤੋਂ ਜ਼ਿਆਦਾ ਇੰਪੋਰਟੈਂਟ ਹੁੰਦੀਆਂ ਨੇ ਸਾਡੇ ਇਸ ਜਿਹੜੇ ਯੂਨੀਵਰਸ। ਜਿਹੜੇ ਕੁੜੀਆਂ ਨੇ, ਉਹਨਾਂ ਦਾ ਬਹੁਤ, ਲੇਡੀਜ਼ ਜੋ ਹੈ, ਉਹਦਾ ਪਾਰਟ ਬਹੁਤ ਵੱਡਾ ਹੈ। ਈਵਨ ਜਿਹੜੀ ਧਰਤੀ ਹੈ, ਉਹਨੂੰ ਵੀ ਮਾਤਾ ਕਿਹਾ ਜਾਂਦਾ ਹੈ। ਇਸ ਕਰਕੇ ਤੁਸੀਂ ਸਾਡੇ ਲਈ ਬਹੁਤ ਇੰਪੋਰਟੈਂਟ ਹੋ ਤੇ ਤੁਸੀਂ ਆਪਣੇ ਆਪ ਨੂੰ ਵੀ ਇੰਪੋਰਟੈਂਟ ਬਣਾਉਣਾ, ਵਧੀਆ ਮਿਹਨਤ ਕਰਨੀ ਹੈ, ਇੰਡੀਪੈਂਡੈਂਟ ਹੋਣਾ ਹੈ, ਸੈਲਫ ਇੰਪਲੋਇਮੈਂਟ ਕਰਨੀ ਹੈ। ਉਹਦੇ ਨਾਲ ਤੁਹਾਡੇ 'ਚ ਸੈਲਫ ਕੌਨਫੀਡੈਂਸ ਆਊਗਾ, ਤੁਹਾਡੀ ਸੈਲਫ ਰਿਸਪੈਕਟ ਵੀ ਵਧੂਗੀ।
ਬਹੁਤ ਸਾਰੇ ਲੋਕ ਬਹੁਤ ਕੁਝ ਗੱਲਾਂ ਕਹਿੰਦੇ ਹੁੰਦੇ ਨੇ ਵੀ ਕੁੜੀਆਂ ਹੈ ਜੀ ਫਲਾਣਾ। ਕੁੜੀਆਂ ਅੱਜ ਕੱਲ੍ਹ ਦੀਆਂ ਸਭ ਤੋਂ ਸ਼ਾਈਨਿੰਗ ਸਟਾਰਸ ਨੇ। ਤੁਸੀਂ ਮੰਨੋਗੇ, ਪੰਜਾਬ ਦੇ ਵਿੱਚ ਕੁੜੀਆਂ ਦੀ ਰੇਸ਼ੋ ਥੋੜ੍ਹੀ ਜਿਹੀ ਘੱਟ ਗਈ ਹੈ। ਮੈਨੂੰ ਐਗਜ਼ੈਕਟ ਫਿਗਰ ਤਾਂ ਨਹੀਂ ਪਤਾ, ਉਹ ਟੀਚਰ ਸਾਹਿਬਾਨ ਨੂੰ ਜ਼ਿਆਦਾ ਪਤਾ ਹੁੰਦਾ। ਪਰ ਮੈਂ ਤੁਹਾਨੂੰ ਇੱਕ ਗੱਲ ਹਮੇਸ਼ਾ ਮੈਸੇਜ ਦਿੰਦਾ ਹੁੰਦਾ, ਕੋਈ ਵੀ ਮੇਰੇ ਕੋਲ ਕੁੜੀ ਦਾ ਜਾਂ ਕਿਸੇ ਲੇਡੀਜ਼ ਦਾ ਕੋਈ ਲੜਾਈ ਝਗੜੇ ਦਾ ਕੇਸ ਆਉਂਦਾ, ਉਹਨੂੰ ਹਮੇਸ਼ਾ ਹੀ ਦਈਦਾ ਵੀ ਸੈਲਫ ਇੰਡੀਪੈਂਡੈਂਟ ਰਹਿਣਾ ਆਪਾਂ ਨੇ। ਔਰ ਇਹ ਬਹੁਤ ਸੌਖੀ ਜਿਹੀ ਚੀਜ਼ ਹੈ। ਜਿਸ ਦਿਨ ਤੁਸੀਂ ਕੋਈ ਚੀਜ਼ ਨੂੰ ਸੋਚ ਲਓਗੇ, ਉਦੋਂ ਹੀ ਉਹ ਚੀਜ਼ ਹੋਣੀ ਸ਼ੁਰੂ ਹੋ ਜਾਂਦੀ ਹੈ। ਸਭ ਤੋਂ ਪਹਿਲਾਂ ਆਪਣੇ ਗੋਲਸ ਬਣਾਓ ਵੀ ਤੁਹਾਡਾ ਗੋਲ ਕੀ ਹੈ। ਦੇਖੋ, ਪਹਿਲਾਂ ਬੰਦਾ ਸੁਪਨੇ ਦੇਖਦਾ, ਸੁਪਨੇ ਤੋਂ ਫਿਰ ਗੋਲ ਬਣਦੇ ਆ, ਗੋਲ ਤੋਂ ਬਾਅਦ ਫਿਰ ਬੰਦਾ ਕੋਸ਼ਿਸ਼ ਕਰਦਾ, ਫਿਰ ਉਹਦੀ ਨੌਲੇਜ ਵੱਧ ਜਾਂਦੀ ਹੈ। ਨੌਲੇਜ ਤੋਂ ਅੱਗੇ ਜਾ ਕੇ ਫਿਰ ਉਹਦੀ ਐਕਟੀਵਿਟੀਜ਼ ਚੇਂਜ ਹੋ ਜਾਂਦੀਆਂ ਨੇ ਤੇ ਬੰਦਾ ਕਾਮਯਾਬ ਹੋ ਜਾਂਦਾ। ਮੈਂ ਬਹੁਤ ਐਵਰੇਜ ਸਟੂਡੈਂਟ ਹੁੰਦਾ ਸੀ ਜਦੋਂ ਮੈਂ ਪੜ੍ਹਨ ਪੜ੍ਹਾਈ ਸ਼ੁਰੂ ਕੀਤੀ, but I was very good in gymnastic. ਮੈਂ ਗੇਮ ਬਹੁਤ ਕੀਤੀ, ਅੱਠ ਅੱਠ ਨੌ ਨੌ ਘੰਟੇ ਪ੍ਰੈਕਟਿਸ ਕਰਦਾ ਸੀਗਾ। ਮੇਰੇ ਫਾਦਰ ਬੜਾ ਮਤਲਬ ਮੇਰੇ ਤੇ ਜ਼ੋਰ ਦਿੰਦੇ ਹੁੰਦੇ ਸੀਗੇ ਵੀ ਬਹੁਤ ਅੱਛਾ ਤੂੰ ਪੜ੍ਹਾਈ 'ਚ। ਮੈਂ ਐਵਰੇਜ ਸਟੂਡੈਂਟ ਰਿਹਾ। ਠੀਕ ਹੈ।
Clapping ਜੀ।
ਯਾ ਵੈਰੀ।
ਮੇਰਾ ਨਾਮ ਗਗਨਦੀਪ ਸ਼ਰਮਾ ਜੀ।
ਆਈਟੀਆਈ ਦੇ ਵਿੱਚ ਅੱਜ ਪ੍ਰੋਗਰਾਮ ਕਰਾਇਆ ਗਿਆ ਤੇ ਸੰਬੰਧ ਕਰਾਇਆ ਗਿਆ।
ਬੇਸਿਕਲੀ ਅਸੀਂ ਇੱਕ ਨਵੇਂ ਕੋਰਸਿਸ ਸਟਾਰਟ ਕੀਤੇ ਨੇ ਜੋ ਸ਼ਾਰਟ ਡਿਊਰੇਸ਼ਨ ਦੇ ਨੇ, ਛੇ ਛੇ ਮਹੀਨੇ ਦੇ ਕੋਰਸ ਹੈਗੇ ਨੇ। ਇਹ ਸੋਸਵਾ ਇੱਕ ਸੰਸਥਾ ਹੈਗੀ ਹੈ ਚੰਡੀਗੜ੍ਹ, ਇਹ ਉਹਨਾਂ ਵੱਲੋਂ ਸਪਾਂਸਰਡ ਹੈਗੇ ਨੇ। ਅਸੀਂ ਉਹ ਕੋਰਸ ਦਾ ਪਹਿਲਾ ਬੈਚ ਅੱਜ ਪੂਰਾ ਕੀਤਾ। ਉਸ ਬੈਚ ਉਹਦੇ ਬੈਚ ਦੇ ਵਿੱਚ ਪੱਚੀ ਪੱਚੀ ਸਟੂਡੈਂਟਸ ਦੇ ਦੋ ਅਸੀਂ ਕੋਰਸਿਸ ਕਰਵਾਏ ਨੇ। ਇੱਕ ਕਟਿੰਗ ਟੇਲਰਿੰਗ ਦਾ ਹੈਗਾ ਸੀ, ਇੱਕ ਕੰਪਿਊਟਰਸ ਦਾ ਸੀ। ਕਟਿੰਗ ਟੇਲਰਿੰਗ ਦਾ ਜਿੰਨੇ ਬੱਚਿਆਂ ਨੇ ਸਕਸੈਸਫੁਲ, ਸਾਰਿਆਂ ਨੇ ਆਲਮੋਸਟ ਸਕਸੈਸਫੁਲੀ ਕੰਪਲੀਟ ਕੀਤਾ। ਉਹਨਾਂ ਨੂੰ ਸਿਲਾਈ ਮਸ਼ੀਨਾਂ ਅਸੀਂ ਫ੍ਰੀ ਵੰਡੀਆਂ ਹੈਗੀਆਂ, ਜਿਹੜੀਆਂ ਗੌਰਮੈਂਟ ਵੱਲੋਂ ਸਾਨੂੰ ਸਪਾਂਸਰਡ ਸੀ।
ਕਿੰਨੀਆਂ ਵੰਡੀਆਂ ਗਈਆਂ ਨੇ?
ਅ, ਅੱਜ ਅਸੀਂ ਤੇਈ ਤੇਈ ਪੱਚੀ ਦਾ ਬੈਚ ਸੀ, ਤੇਈ ਬੱਚਿਆਂ ਨੂੰ ਸਿਲਾਈ ਮਸ਼ੀਨਾਂ ਮਿਲੀਆਂ ਨੇ।
ਤੇ ਕੰਪਿਊਟਰ ਕਾਰਡ ਕਿੰਨੇ ਬੱਚਿਆਂ ਨੂੰ ਦਿੱਤੇ ਗਏ ਨੇ?
ਕੰਪਿਊਟਰ ਕਾਰਡ ਪੱਚੀ ਦੇ ਪੱਚੀ ਬੱਚਿਆਂ ਨੂੰ ਦਿੱਤੇ ਗਏ ਨੇ।
ਤੇ ਆਉਣ ਵਾਲੇ ਟਾਈਮ ਵਿੱਚ ਕਿਹੜੇ ਕਿਹੜੇ ਕੋਰਸ ਨਵੇਂ ਲੈ ਕੇ ਆ ਰਹੇ ਹੋ?
ਅਸੀਂ ਇਸ ਤੋਂ ਇਲਾਵਾ ਬਿਊਟੀਸ਼ੀਅਨ ਦਾ ਕੋਰਸ ਮਤਲਬ ਕਿ ਨੈਕਸਟ ਈਅਰ ਤੋਂ ਸ਼ੁਰੂ ਕਰਾਂਗੇ, ਕਿਉਂਕਿ ਸੋਸਵਾ ਜੋ ਹੈ ਇਹ ਇੱਕ ਸਾਲ, ਕਿਉਂਕਿ ਅਸੀਂ ਨਵੀਂ ਸ਼ੁਰੂਆਤ ਕੀਤੀ ਹੈ ਇਸ ਏਰੀਆ ਦੇ ਵਿੱਚ ਵੀ ਬੱਚੇ ਸਵੈ ਰੋ- ਰੁਜ਼ਗਾਰ 'ਚ ਚਲੇ ਜਾਣ। ਤੇ ਉਹਦੇ 'ਚ ਕੀ ਹੈਗਾ ਵੀ ਇੱਕ ਸਾ- ਪਹਿਲੇ ਸਾਲ ਉਹ ਦੋ ਹੀ ਕੋਰਸਿਸ ਦਿੰਦੇ ਆ, ਅਗਲੇ ਸਾਲ ਤੋਂ ਅਸੀਂ ਐਲੀਜੀਬਲ ਹੋ ਜਾਵਾਂਗੇ ਤਿੰਨ ਜਾਂ ਚਾਰ ਕੋਰਸਿਸ ਲਈ। ਫਿਰ ਉਹਦੇ ਲਈ ਬਿਊਟੀਸ਼ੀਅਨ ਦਾ ਜਿਹੜਾ ਕੋਰਸ ਹੈ, ਉਹ ਅਸੀਂ ਆਲਰੇਡੀ ਉਹਨਾਂ ਤੋਂ ਅਪਰੂਵ ਕਰਵਾ ਲਿਆ ਜੀ।
ਜਿਹੜੇ ਬੇਰੁਜ਼ਗਾਰ ਨੌਜਵਾਨ ਨੇ, ਉਹਨਾਂ ਨੂੰ ਕੀ ਮੈਸੇਜ ਦੇ?
ਦੇਖੋ ਜੀ, ਬੇਰੁਜ਼ਗਾਰੀ ਤਾਂ ਆਪਣੇ ਮਨ 'ਚ ਹੈ, ਠੀਕ ਹੈ। ਜੇ ਆਪਾਂ ਇੱਕ ਅੱਛੀ ਐਜੂਕੇਸ਼ਨ ਲਵਾਂਗੇ, ਟੈਕਨੀਕਲ ਐਜੂਕੇਸ਼ਨ ਦੇ ਅੱਜ ਕੱਲ੍ਹ ਜਿਸ ਤਰ੍ਹਾਂ ਸਾਡੇ ਜਿਹੜੀ ਸੰਸਥਾ ਹੈ, ਆਲਰੇਡੀ ਅਠਾਈ ਸਾਲਾਂ ਤੋਂ ਅਸੀਂ ਦੇ ਰਹੇ ਹੈਗੇ ਹਾਂ।
ਛੋਟੇ ਛੋਟੇ ਕੋਰਸਿਸ ਕਰਕੇ ਵੀ ਬੜੇ ਵੱਡੇ ਵੱਡੇ ਰਿਜ਼ਲਟਸ ਹੈਗੇ ਨੇ, ਜੇ ਬੱਚੇ ਥੋੜ੍ਹੀ ਸਮਝਦਾਰੀ ਨਾਲ ਚੱਲਣ। ਛੋਟਾ ਕੋਰਸ ਕਰਕੇ ਜੌਬ ਜਾਂ ਆਪਣਾ ਕੰਮ। ਅਸੀਂ ਜਿੰਨੇ ਬੱਚਿਆਂ ਨੂੰ ਹੁਣ ਟ੍ਰੇਨ ਕੀਤਾ ਸਿਲਾਈ ਕਢਾਈ ਦੇ ਵਿੱਚ, ਸਾਰਿਆਂ ਨੂੰ ਮੋਟੀਵੇਟ ਕੀਤਾ ਵੀ ਆਪਣੇ ਬੁਟੀਕ ਸ਼ੁਰੂ ਕਰੋ। ਕੁਝ ਬੱਚੇ ਸਾਡੇ ਨਾਲ ਮਿਲ ਕੇ ਇੱਥੇ ਵੀ ਕੰਮ ਸ਼ੁਰੂ ਕਰ ਰਹੇ ਨੇ। ਅਸੀਂ ਚਾਰ ਦਾ ਇੱਕ ਗਰੁੱਪ ਬਣਾ ਕੇ ਉਹਨਾਂ ਨੂੰ ਇੱਕ ਪ੍ਰੋਜੈਕਟ, ਪਾਇਲਟ ਪ੍ਰੋਜੈਕਟ ਬਣਾ ਕੇ ਦੇ ਰਹੇ ਹਾਂ, ਸੋ that ਉਹ ਇਹਨਾਂ ਬੱਚਿਆਂ ਨੂੰ ਗੌਰਮੈਂਟ ਵੱਲੋਂ ਲੋਨ ਵੀ ਮਿਲ ਜੇਗਾ।
ਜਿਹੜਾ ਲੋਨ ਮਿਲਣਾ ਸਰ, ਉਹ ਕਿੰਨਾ ਮਿਲਣਾ ਜੀ?
ਲੋਨ ਪੰਜਾਹ ਹਜ਼ਾਰ ਦਾ ਲੋਨ ਪਰ ਪਰਸਨ ਹੈ, ਜੋ ਚਾਰ ਦਾ ਗਰੁੱਪ ਬਣਾ ਕੇ ਅਸੀਂ ਇੱਕ ਪਾਇਲਟ ਪ੍ਰੋਜੈਕਟ ਉਹਨਾਂ ਨੂੰ ਦਿੰਦੇ ਹੈਗੇ ਆ। ਪਲੱਸ ਉਹਦੇ 'ਚ ਮੇਰੇ ਖਿਆਲ ਨਾਲ ਕੁਛ ਸਬਸਿਡੀ ਵੀ ਹੈ, ਗੌਰਮੈਂਟ ਉਹਦੇ ਨਾਲ ਵੀ ਸਬਸਿਡਾਈਜ਼ਡ ਲੋਨ ਹੈਗਾ ਇਹ, ਔਰ ਉਹਦੀ ਕੋਈ ਗਰੰਟੀ ਨਹੀਂ ਹੈਗੀ।
ਮੈਸੇਜ ਕੀ ਦੇਣਾ ਹੋਊਗਾ?
ਮੈਸੇਜ ਤਾਂ ਮੈਂ ਇਹੀ ਦਊਂਗਾ ਵੀ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਬੱਚਿਆਂ ਨੂੰ ਮੈਕਸੀਮਮ ਆਪਣੀ ਸਟੱਡੀ ਵੱਲ ਧਿਆਨ ਦੇਣਾ ਚਾਹੀਦਾ। ਇੱਕ ਦੌਰ ਸੀ ਜਦੋਂ ਲੋਕ ਕਹਿੰਦੇ ਸੀ ਚਲੋ ਸਰਟੀਫਿਕੇਟ ਮਿਲ ਜੇ, ਆਪਾਂ ਸਾਰੇ ਉਸ ਦੌਰ ਚੋਂ ਨਿਕਲੇ ਹਾਂ। ਬਟ ਹੁਣ ਇਹ ਵੀ ਜਿਹੜੀ ਐਜੂਕੇਸ਼ਨ ਆਪਾਂ ਲੈ ਰਹੇ ਹਾਂ, ਇਹਨੂੰ ਪ੍ਰੋਪਰ ਲਈਏ ਔਰ ਉਹਨੂੰ ਪ੍ਰੋਪਰ ਯੂਟਿਲਾਈਜ਼ ਕਰੀਏ ਔਰ ਉਸੇ ਲਾਈਨ ਦੇ ਵਿੱਚ ਆਪਣਾ ਅੱਗੇ ਜੌਬ ਜਾਂ ਆਪਣਾ ਖੁਦ ਦਾ ਕੰਮ ਸ਼ੁਰੂ ਕਰੀਏ।
ਸ਼ਰਮਾ ਜੀ, ਇੱਕ ਅਹ, ਤੁਹਾਡੇ ਜਿਹੜੇ ਕੋਰਸ ਨੇ IT ਦੇ ਵਿੱਚ, ਜਿਵੇਂ ਫੋਰਨ ਦੇ ਵਿੱਚ ਬੱਚੇ ਜਾਂਦੇ ਨੇ, ਅਮਰੀਕਾ, ਆਸਟ੍ਰੇਲੀਆ, ਕਿਤੇ ਵੀ ਜਾਂਦੇ ਨੇ, ਜਿਹੜੇ ਕੋਰਸ ਉੱਥੇ ਜਾ ਕੇ ਕੀ ਮਤਲਬ ਕਿ ਬੱਚਿਆਂ ਦੇ ਕੰਮ ਆਉਂਦੇ ਨੇ?
ਹਾਂਜੀ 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 ਬਿਲਕੁਲ ਕੰਮ ਆਉਂਦੇ ਨੇ ਜੀ। ਇਹ I T I ਜੋ ਹੈ, ਇੰਡਸਟਰੀਅਲ ਟ੍ਰੇਨਿੰਗ ਇੰਸਟੀਚਿਊਟ, ਜੋ ਜੋ ਕੋਰਸਿਸ ਇਹ ਰਨ ਹੋ ਰਹੇ ਹੈਗੇ ਨੇ, ਇਹ ਦੋ ਤਰ੍ਹਾਂ ਦੇ ਹੁੰਦੇ ਆ। ਇੱਕ ਸਟੇਟ ਲੈਵਲ 'ਤੇ ਇਹਨਾਂ ਦੀ ਅਪਰੂਵਲ ਹੁੰਦੀ ਹੈ, ਐਸ ਸੀ ਵੀ ਟੀ ਕਹਿ ਦਿੰਦੇ ਨੇ ਉਹਨੂੰ। ਇੱਕ ਉਸ ਤੋਂ ਹੁੰਦੀ ਹੈ ਸਟੇਟ ਆਪਣਾ ਨੈਸ਼ਨਲ ਲੈਵਲ 'ਤੇ ਐਨ ਸੀ ਵੀ ਟੀ। ਆਪਣੀ I T I ਜੋ ਹੈ ਐਨ ਸੀ ਵੀ ਟੀ ਤੋਂ ਅਪਰੂਵਡ ਹੈ ਔਰ ਗੌਰਮੈਂਟ ਆਫ ਇੰਡੀਆ ਤੋਂ ਜੋ ਸਰਟੀਫਿਕੇਟ ਮਿਲਦਾ ਹੈ, ਇਹ ਪੂਰੇ ਵਰਲਡ ਦੇ ਵਿੱਚ ਵੈਲਿਡ ਹੈ। ਇੱਥੋਂ ਮੰਨ ਲਓ ਕੋਈ ਇਲੈਕਟ੍ਰੀਸ਼ੀਅਨ ਦਾ ਕੋਰਸ ਕਰਕੇ ਫੋਰਨ ਕਿਸੇ ਵੀ ਕੰਟਰੀ ਚਲਿਆ ਗਿਆ, ਉਸ ਕੰਟਰੀ ਦੇ ਵਿੱਚ ਉਹਨੂੰ ਪੜ੍ਹਨ ਦੀ ਜ਼ਰੂਰਤ ਨਹੀਂ ਹੈ, ਬਟ ਉੱਥੋਂ ਦੇ ਟੈਸਟ ਕਲੀਅਰ ਕਰਨੇ ਪੈਣਗੇ ਉਹਨਾਂ ਨੂੰ। ਕੁਝ ਕੰਟਰੀਜ਼ ਦੇ ਵਿੱਚ ਰੈੱਡ ਸੀਲ ਕਹਿ ਦਿੰਦੇ ਨੇ, ਕੁਝ ਕੰਟਰੀ ਦੇ ਵਿੱਚ ਅਲੱਗ-ਅਲੱਗ ਹੈਗੇ ਨੇ। ਬਟ ਮੈਨੂੰ ਖੁਸ਼ੀ ਹੈ ਵੀ ਸਾਡੇ ਬੱਚੇ ਦੁਬਈ, ਕੈਨੇਡਾ, ਹਰ ਜਗ੍ਹਾ 'ਤੇ ਬਹੁਤ ਵਧੀਆ ਕੰਮ ਕਰ ਰਹੇ ਨੇ। Thank.
ਜੀ, ਮੈਂ ਬਲਵਿੰਦਰ ਸਿੰਘ, ਪ੍ਰਿੰਸੀਪਲ, ਸ੍ਰੀ ਗੁਰੂ ਤੇਗ ਬਹਾਦਰ ਆਈਟੀਆਈ ਭਵਾਨੀਗੜ੍ਹ, ਅੱਜ ਸਮੂਹ ਸਰੋਤਿਆਂ ਨੂੰ ਜਾਣਕਾਰੀ ਦੇਣਾ ਚਾਹੁੰਦਾ ਕਿ ਸੰਸਥਾ ਵਿਖੇ ਅੱਜ ਭੁਵਨਰਾਜ ਐਜੂਕੇਸ਼ਨ ਸੁਸਾਇਟੀ ਵੱਲੋਂ ਸਿਲਾਈ ਮਸ਼ੀਨ ਇਨਾਮ ਵੰਡ ਸਮਾਰੋਹ ਕਰਵਾਇਆ ਗਿਆ। ਸੁਸਾਇਟੀ ਵੱਲੋਂ ਪਿਛਲੇ ਛੇ ਮਹੀਨਿਆਂ ਤੋਂ ਦੋ ਕੋਰਸਿਸ ਰਨ ਕੀਤੇ ਜਾ ਰਹੇ ਸੀ ਗਰੀਬ ਪਰਿਵਾਰ ਦੀਆਂ ਲੜਕੀਆਂ ਵਾਸਤੇ, ਜਿਸ ਦੀ ਕਿ ਛੇ ਮਹੀਨੇ ਦਾ ਕੋਰਸ ਸੀਗਾ ਔਰ ਦੋ ਸੌ ਰੁਪਏ ਮੰਥਲੀ ਕੇਵਲ ਫੀਸ ਸੀ। ਇਸ ਦੇ ਵਿੱਚ ਟ੍ਰੇਨਿੰਗ ਦਿੱਤੀ ਜਾਂਦੀ ਸੀ, ਕੰਪਿਊਟਰ ਦਾ ਪੂਰਾ ਵਰਕਆਊਟ ਕਰਵਾਇਆ ਜਾਂਦਾ ਸੀਗਾ ਕਿ ਉਸ ਦੀਆਂ ਜੋ ਐਪਲੀਕੇਸ਼ਨਸ ਨੇ, ਸੌਫਟਵੇਅਰਸ ਨੇ, ਕਿਸ ਤਰ੍ਹਾਂ ਆਪਰੇਟ ਕਰਨੇ ਆ। ਤੇ ਕਟਿੰਗ ਐਂਡ ਟੇਲਰਿੰਗ ਦੇ ਕੋਰਸ ਵਿੱਚ ਉਹਨਾਂ ਨੂੰ ਹਰ ਤਰ੍ਹਾਂ ਦੀ ਟੇਲਰਿੰਗ ਦਾ ਕੋਰਸ ਕਰਵਾਇਆ ਗਿਆ।
ਜਿਸ ਤਰ੍ਹਾਂ ਕਿ ਡਿਜ਼ਾਈਨਰ ਜੋ ਸੂਟਸ ਬਣਦੇ ਆ, ਜਿਸ ਵੀ ਤਰ੍ਹਾਂ ਦੇ ਜੋ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਚੱਲਦੇ ਆ, ਲੜਕੀਆਂ ਨੂੰ ਉਹਨਾਂ ਦੀ ਪੂਰੀ ਤਰ੍ਹਾਂ ਵਧੀਆ ਕੋਚਿੰਗ ਦਿੱਤੀ ਗਈ। ਕੋਰਸ ਖਤਮ ਹੋਣ ਉਪਰੰਤ ਅੱਜ ਉਹਨਾਂ ਨੂੰ ਮਸ਼ੀਨਾਂ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਪ੍ਰੋਗਰਾਮ ਦੇ ਵਿੱਚ ਡੀਐਸਪੀ ਭਵਾਨੀਗੜ੍ਹ ਸ਼੍ਰੀ ਰਾਹੁਲ ਕੌਸ਼ਲ ਜੀ ਵੱਲੋਂ ਵੀ ਸ਼ਿਰਕਤ ਕੀਤੀ ਗਈ। ਸੰਸਥਾ ਦੇ ਚੇਅਰਮੈਨ ਸ਼੍ਰੀ ਗਗਨਦੀਪ ਸ਼ਰਮਾ ਜੀ ਅ, ਅਤੇ ਸੰਸਥਾ ਦੇ ਚੀਫ ਐਡਵਾਈਜ਼ਰ ਸ਼੍ਰੀ ਜਗਦੀਪ ਕੁਮਾਰ ਸ਼ਰਮਾ ਜੀ ਵੱਲੋਂ ਵੀ ਪ੍ਰੋਗਰਾਮ ਵਿੱਚ ਸ਼ਿਰਕਤ ਕੀਤੀ ਗਈ। ਉਹਨਾਂ ਦੁਆਰਾ ਆਪਣੇ ਵਡਮੁੱਲੇ ਵਿਚਾਰ ਸਾਂਝੇ ਗਏ ਕੀਤੇ ਗਏ ਅਤੇ ਸਿੱਖਿਆਰਥੀਆਂ ਨੂੰ ਹੋਰ ਜ਼ਿਆਦਾ ਮਿਹਨਤ ਕਰਨ ਲਈ ਪ੍ਰੇਰਿਤ ਕੀਤਾ ਅਤੇ ਆਪਣੇ ਪੈਰਾਂ ਤੇ ਖੜ੍ਹੇ ਹੋਣ ਲਈ ਉਹਨਾਂ ਨੂੰ ਅ, ਪ੍ਰੇਰਿਤ ਕੀਤਾ ਗਿਆ। ਧੰਨਵਾਦ ਜੀ।